ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Sarb Creation YouTube channel ਤੇ। ਜਿਹੜੀ ਅੱਜ ਦੀ ਵੀਡੀਓ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ, ਇਹਦੇ ਵਿੱਚ ਮੈਂ ਤੁਹਾਨੂੰ ਸੈਂਟਰਲ ਡਬਲ ਡਿਕਰੀਜ਼ ਕਰਨਾ ਦੱਸੂੰਗੀ, ਮਤਲਬ ਡਿਕਰੀਜ਼ ਫਾਰ ਵੀ ਨੈਕ। ਜਦੋਂ ਆਪਾਂ ਵੀ ਨੈਕ ਗਲਾ ਬਣਾਉਣੇ ਆ ਇਸ ਤਰ੍ਹਾਂ, ਤਾਂ ਜਿਹੜਾ ਸੈਂਟਰ ਵਿੱਚ ਆਪਾਂ ਇਸ ਤਰ੍ਹਾਂ ਸੈਂਟਰ ਵਿੱਚ ਆਪਣੀ ਚੈਨ ਬਣਦੀ ਜਾਂਦੀ ਹੈ ਤੇ ਆਪਣਾ ਵੀ ਨੈਕ ਗਲਾ ਬਣਦਾ ਹੈ। ਇਹ ਅੱਜ ਮੈਂ ਤੁਹਾਨੂੰ ਕਰਨਾ ਸਿਖਾਵਾਂਗੀ ਬਹੁਤ ਹੀ ਸੌਖੇ ਤਰੀਕੇ ਨਾਲ। ਜਦੋਂ ਆਪਾਂ ਵੀ ਨੈਕ ਗਲਾ ਬਣਾਉਣੇ ਆ ਜਾਂ ਕੋਈ ਹੋਰ ਪ੍ਰੋਜੈਕਟ ਬਣਾਉਣੇ ਆ ਜਿਹਦੇ ਵਿੱਚ ਆਪਾਂ ਨੂੰ ਇਸ ਤਰ੍ਹਾਂ ਵੀ ਤਿੰਨ ਕੁੰਡਿਆਂ ਦਾ ਇੱਕ ਆਪਾਂ ਕਰਦੇ ਆ ਵਿਚਕਾਰ, ਤੇ ਉਹ ਸੌਖੇ ਤਰੀਕੇ ਨਾਲ ਕਿਵੇਂ ਕਰਨਾ ਅੱਜ ਇਹ ਮੈਂ ਤੁਹਾਨੂੰ ਦੱਸਾਂਗੀ। ਵੈਸੇ ਆਪਾਂ ਕਈ ਤਰੀਕਿਆਂ ਨਾਲ ਤਿੰਨ ਕੁੰਡਿਆਂ ਦਾ ਜਿਹੜਾ ਇੱਕ ਬਣਾਉਣੇ ਆ ਚੈਨ ਵਾਸਤੇ, ਤੇ ਜਿਹੜਾ ਅੱਜ ਦਾ ਤਰੀਕਾ ਹੈ ਬਹੁਤ ਹੀ ਜ਼ਿਆਦਾ ਸੌਖਾ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ। ਇਹਦੇ ਲਈ ਜਿਹੜੇ ਆਪਾਂ ਕੁੰਡੇ ਲੈਣੇ ਹੁੰਦੇ ਆ ਤਾਂ ਆਪਣੇ ਕੋਲ ਔਡ ਨੰਬਰ ਵਿੱਚ ਕੁੰਡੇ ਹੋਣੇ ਚਾਹੀਦੇ ਆ, ਮਤਲਬ ਜੋਟੇ ਵਿੱਚ ਕੁੰਡੇ ਨਹੀਂ ਹੋਣੇ ਚਾਹੀਦੇ, ਇਵਨ ਨੰਬਰ ਵਿੱਚ ਕੁੰਡੇ ਨਹੀਂ ਹੋਣੇ ਚਾਹੀਦੇ, ਔਡ ਨੰਬਰ ਵਿੱਚ ਕੁੰਡੇ ਲੈਣੇ ਆ। ਜਿਵੇਂ ਹੁਣ ਮੇਰੇ ਕੋਲ ਇੱਥੇ ਜਿਹੜੇ 2, 4, 6, 8, 10, 12, 14, 16, 17 ਕੁੰਡੇ ਆ, ਔਡ ਨੰਬਰ 'ਚ ਕੁੰਡੇ ਆ। ਤੇ ਜੇਕਰ ਆਪਣੇ ਕੋਲ ਇਵਨ ਨੰਬਰ ਵਿੱਚ ਕੁੰਡੇ ਹੋਣ, ਜਿਵੇਂ ਮੇਰੇ ਕੋਲ ਇੱਥੇ 18 ਕੁੰਡੇ ਹੁੰਦੇ, ਤਾਂ ਫਿਰ ਮੈਂ ਕੀ ਕਰਨਾ ਸੀ, 8 ਕੁੰਡੇ ਆਪਣੇ ਇੱਧਰ ਰੱਖਣੇ ਸੀ, 2, 4, 6, 8, ਤੇ 8 ਇੱਧਰ ਰੱਖਣੇ ਸੀ, 2, 4, 6, 8। ਜਿਹੜੇ ਵਿੱਚ ਵਾਲੇ ਦੋ ਕੁੰਡੇ ਸੀ, 2 ਦਾ ਇੱਕ ਕਰ ਲੈਣਾ ਸੀ, ਠੀਕ ਹੈ। ਫਿਰ ਆਪਣੇ ਕੁੰਡੇ ਔਡ ਨੰਬਰ 'ਚ ਹੋ ਜਾਂਦੇ ਆ। ਤੇ ਜਦੋਂ ਆਪਾਂ ਵੀ ਨੈਕ ਗਲਾ ਬਣਾਉਣੇ ਆ ਤਾਂ ਜਿਹੜਾ ਦੋਨਾਂ ਪਾਸਿਆਂ ਤੋਂ ਕੁੰਡਿਆਂ ਦਾ ਅੱਧ ਕਰਕੇ ਵਿੱਚ ਇੱਕ ਕੁੰਡਾ ਲੈਣਾ ਹੁੰਦਾ ਵੀ ਨੈਕ ਬਣਾਉਣ ਵਾਸਤੇ, ਤਾਂ ਆਪਣੇ ਕੋਲ ਉਹ ਕੁੰਡਾ ਆ ਜਾਂਦਾ ਫਿਰ। ਹੁਣ ਮੈਂ ਇਸ ਤਰ੍ਹਾਂ 8 ਕੁੰਡੇ ਆਪਣੇ ਇੱਧਰ ਤੇ 8 ਇੱਧਰ ਛੱਡ ਕੇ ਜਿਹੜਾ ਇਸ ਤਰ੍ਹਾਂ ਸੇਫਟੀ ਪੈਨ ਲਗਾ ਕੇ ਨਿਸ਼ਾਨੀ ਲਗਾਉਂਗੀ, 2, 4, 6, 8। ਤਾਂ ਜਿਹੜਾ ਆਪਣੇ ਇਹ ਕੁੰਡਾ ਹੈ ਵਿਚਕਾਰ ਵਾਲਾ ਕੁੰਡਾ ਹੈ, ਇਸ ਤਰ੍ਹਾਂ ਇਹ ਕੁੰਡੇ ਜਿਹੜੇ ਹੁਣ ਮੈਂ ਇਹ ਬਣਾ ਲੂੰਗੀ। ਤੁਹਾਡਾ ਜਿਸ ਤਰ੍ਹਾਂ ਦਾ ਵੀ ਡਿਜ਼ਾਈਨ ਹੋਊਗਾ ਉਸੇ ਤਰ੍ਹਾਂ ਬਣਾ ਲੈਣੇ ਇਹ ਕੁੰਡੇ ਆਪਾਂ। 1, 2, 3, 4, 5, 6, 7। ਜਿਹੜਾ ਆਪਣਾ ਹੁਣ ਇਹ ਵਿਚਕਾਰ ਵਾਲਾ ਕੁੰਡਾ, ਇੱਕ ਕੁੰਡਾ ਆਪਾਂ ਇਹਦੇ ਇੱਧਰ ਛੱਡਣਾ, ਇੱਕ ਇੱਧਰ ਛੱਡਣਾ। ਤੁਹਾਡੇ ਕੋਲ ਜਿੰਨੇ ਵੀ ਕੁੰਡੇ ਹੋਣਗੇ ਇਸ ਤਰ੍ਹਾਂ ਕੁੰਡਿਆਂ ਦਾ ਅੱਧ ਕਰ ਲੈਣਾ, ਅੱਧੇ ਕੁੰਡੇ ਇੱਧਰ ਰੱਖ ਲੈਣੇ ਆ ਤੇ ਅੱਧੇ ਕੁੰਡੇ ਇੱਧਰ ਰੱਖ ਲੈਣੇ ਆ, ਤੇ ਇੱਕ ਕੁੰਡਾ ਇਸ ਤਰ੍ਹਾਂ ਵਿਚਕਾਰ ਰੱਖ ਲੈਣਾ। ਹੁਣ ਜਿਹੜਾ ਆਪਣਾ ਵਿਚਕਾਰ ਕੁੰਡਾ ਹੋਊਗਾ, ਇੱਕ ਕੁੰਡਾ ਇਹਦੇ ਇੱਧਰ ਰੱਖਣਾ, ਇੱਕ ਇੱਧਰ, ਤਾਂ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਇਹ ਕੁੰਡਾ ਤੇ ਇੱਕ ਇਹ ਕੁੰਡਾ, ਇਹ ਦੋ ਕੁੰਡਿਆਂ ਦਾ ਇੱਕ ਬਣਾਉਣਾ ਇਸ ਤਰ੍ਹਾਂ। ਦੋਨੇ ਕੁੰਡੇ ਆਪਾਂ ਇਸ ਤਰ੍ਹਾਂ ਸਿਲਾਈ ਤੇ ਕਰਕੇ ਫਿਰ ਇਸ ਤਰ੍ਹਾਂ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦੇਣਾ, ਸਿੱਧਾ ਕੁੰਡਾ ਇਸ ਤਰ੍ਹਾਂ। ਹੁਣ ਜਿਹੜਾ ਆਪਣਾ ਇਹ ਕੁੰਡਾ ਹੈ, ਇਹਨੂੰ ਆਪਾਂ ਇਸ ਤਰ੍ਹਾਂ ਸਿਲਾਈ ਤੇ ਕਰ ਲੈਣਾ ਇਸ ਤਰ੍ਹਾਂ, ਤੇ ਇਹ ਕੁੰਡਾ ਜਿਹੜਾ ਦੋ ਦਾ ਇੱਕ ਬਣਾਇਆ, ਇਹਨੂੰ ਵੀ ਆਪਾਂ ਸਿਲਾਈ ਤੇ ਕਰ ਲੈਣਾ। ਹੁਣ ਇਹ ਆਪਣਾ ਕੁੰਡਾ ਜਿਹੜਾ ਵਿਚਕਾਰ ਵਾਲਾ, ਇਹਨੂੰ ਇਹ ਕੁੰਡੇ ਦੇ ਉੱਪਰ ਦੀ ਸੁੱਟ ਦੇਣਾ, ਜਿਹੜਾ ਆਪਾਂ ਦੋ ਕੁੰਡਿਆਂ ਦਾ ਇੱਕ ਬਣਾਇਆ ਸੀ ਇਸ ਤਰ੍ਹਾਂ। ਤਾਂ ਫਿਰ ਵਾਪਸ ਫੇਰ ਇਸੇ ਸਿਲਾਈ ਤੇ ਕਰ ਲੈਣਾ ਇਸ ਤਰ੍ਹਾਂ। ਦੂਸਰੇ ਕੁੰਡੇ ਆਪਾਂ ਜਿਸ ਤਰ੍ਹਾਂ ਦੀ ਆਪਣੀ ਬਣਾਈ ਹੈ, ਉਸੇ ਤਰ੍ਹਾਂ ਆਪਾਂ ਇਸ ਤਰ੍ਹਾਂ ਬਣਾ ਲੈਣੇ ਆ। ਇਸ ਤਰ੍ਹਾਂ ਇਹ ਆਪਣਾ ਇਸ ਤਰ੍ਹਾਂ ਕੁੰਡਾ ਨਿਸ਼ਾਨੀ ਲਾ ਲੈਣੀ ਇੱਥੇ। ਹਰ ਵਾਰ ਆਪਾਂ ਇੱਥੇ ਤਿੰਨ ਇੱਕ ਕੁੰਡਿਆਂ ਦਾ ਜਿਹੜਾ ਇੱਕ ਕੁੰਡਾ ਬਣਾਉਣਾ। ਉਲਟੀ ਸਿਲਾਈ ਸਾਰੀ ਮੈਂ ਉਲਟੀ ਬਣਾ ਕੇ ਕੰਪਲੀਟ ਕਰਦੀ ਹਾਂ। ਹੁਣ ਫਿਰ ਮੈਂ ਇਸ ਤਰ੍ਹਾਂ ਸਿੱਧੀ ਸਿਲਾਈ ਤੇ ਆ ਗਈ, ਤਾਂ ਆਪਾਂ ਫੇਰ ਉਸੇ ਤਰ੍ਹਾਂ ਜਿਹੜਾ ਆਪਣਾ ਇਹ ਵਿਚਕਾਰ ਵਾਲਾ ਕੁੰਡਾ, ਇੱਕ ਕੁੰਡਾ ਇਹਦੇ ਇੱਧਰ ਛੱਡਣਾ ਤੇ ਇੱਕ ਇੱਧਰ, ਬਾਕੀ ਦੇ ਕੁੰਡੇ ਆਪਾਂ ਬੁਣਾਈ ਕਰ ਲੈਣੀ ਹੈ। ਇਸ ਤਰ੍ਹਾਂ ਹੁਣ ਇੱਕ ਕੁੰਡਾ ਇਹਦੇ ਇੱਧਰ ਤੇ ਇੱਕ ਇੱਧਰ। ਉਸੇ ਤਰ੍ਹਾਂ ਆਪਾਂ ਇਹ ਦੋ ਕੁੰਡਿਆਂ ਦਾ ਆਪਾਂ ਇੱਕ ਬਣਾਉਣਾ ਇਸ ਤਰ੍ਹਾਂ ਪਿਛਲੀ ਸਾਈਡ ਤੋਂ, ਇਸ ਤਰ੍ਹਾਂ ਕਰਕੇ। ਵਾਪਸ ਫੇਰ ਜਿਹੜਾ ਆਪਣਾ ਇਹ ਕੁੰਡਾ, ਇਹਨੂੰ ਆਪਾਂ ਸਿਲਾਈ ਤੇ ਕਰ ਲੈਣਾ। ਫਿਰ ਇਹ ਜਿਹੜਾ ਦੋ ਕੁੰਡਿਆਂ ਦਾ ਇੱਕ ਬਣਾਇਆ, ਇਹਨੂੰ ਆਪਾਂ ਸਿਲਾਈ ਤੇ ਕਰ ਲੈਣਾ ਤੇ ਇਹ ਕੁੰਡਾ ਆਪਾਂ ਇਹ ਕੁੰਡਿਆਂ ਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ। ਵਾਪਸ ਫੇਰ ਆਪਾਂ ਇੱਧਰ ਸਿਲਾਈ ਤੇ ਕਰ ਲੈਣਾ ਇਸ ਤਰ੍ਹਾਂ। ਦੂਸਰੇ ਕੁੰਡੇ ਆਪਾਂ ਉਸੇ ਤਰ੍ਹਾਂ ਬਣਾ ਲੈਣੇ ਆ। ਇਹ ਮੈਂ ਇੱਕ ਦੋ ਸਲਾਈਆਂ ਤੁਹਾਨੂੰ ਹੋਰ ਬਣਾ ਕੇ ਦਿਖਾਉਣੀ ਹੈ, ਫਿਰ ਜਿਹੜੀ ਆਪਣੀ ਇਹ ਚੈਨ ਇਸ ਤਰ੍ਹਾਂ ਦਿਖਾਈ ਦੇਣ ਲੱਗ ਜਾਂਦੀ ਹੈ। ਹਰ ਵਾਰ ਆਪਾਂ ਇਸੇ ਤਰ੍ਹਾਂ ਕੁੰਡੇ ਘਟਾਉਣੇ ਆ। ਜਿਹੜਾ ਵਿਚਕਾਰ ਵਾਲਾ ਕੁੰਡਾ, ਇਹਦੇ ਆਪਾਂ ਇੱਕ ਇੱਧਰ ਕੁੰਡਾ ਛੱਡ ਲੈਣਾ, ਇੱਕ ਇੱਧਰ। ਇਹ ਦੋ ਕੁੰਡਿਆਂ ਦਾ ਇੱਕ ਬਣਾ ਕੇ ਫਿਰ ਆਪਾਂ ਇਹ ਕੁੰਡਾ ਇਹਨਾਂ ਦੇ ਉੱਪਰ ਦੀ ਸੁੱਟ ਦੇਣਾ।
ਹੁਣ ਜਦੋਂ ਆਪਾਂ ਹਰ ਵਾਰ ਸਿੱਧੇ ਪਾਸੇ ਤੋਂ ਇਸੇ ਤਰ੍ਹਾਂ ਘਟਾਉਂਦੇ ਜਾਵਾਂਗੇ ਤਾਂ ਇਸ ਤਰ੍ਹਾਂ ਚੈਨ ਬਣਦੀ ਜਾਂਦੀ ਹੈ, ਜਿਵੇਂ ਆਪਾਂ ਵੀ ਨੈਕ ਗਲੇ ਲਈ ਬਣਾਉਣੀ ਹੈ। ਇਸ ਤਰ੍ਹਾਂ ਹਰ ਵਾਰ ਆਪਾਂ ਇਸੇ ਤਰ੍ਹਾਂ ਕਰਨਾ। ਸਿੱਧੀ ਸਿਲਾਈ ਤੇ ਆ ਕੇ ਆਪਾਂ ਜਿਹੜਾ ਆਪਣਾ ਇਹ ਵਿਚਕਾਰ ਵਾਲਾ ਕੁੰਡਾ, ਇੱਕ ਕੁੰਡਾ ਇਹਦੇ ਇੱਧਰ ਛੱਡ ਕੇ ਇੱਕ ਇੱਧਰ ਛੱਡਣਾ। ਫਿਰ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਬਣਾਉਣਾ ਤੇ ਜਿਹੜਾ ਆਪਣਾ ਇਹ ਵਿਚਕਾਰ ਵਾਲਾ ਕੁੰਡਾ ਹੁੰਦਾ, ਫਿਰ ਆਪਾਂ ਇਹ ਕੁੰਡੇ ਦੇ ਉੱਪਰ ਦੀ ਸੁੱਟ ਦੇਣਾ ਜਿਹੜਾ ਆਪਾਂ ਦੋ ਦਾ ਇੱਕ ਕੀਤਾ ਹੁੰਦਾ। ਤਾਂ ਇਸ ਤਰ੍ਹਾਂ ਚੈਨ ਬਣਦੀ ਜਾਂਦੀ ਹੈ। ਇਧਰਲੇ ਕੁੰਡੇ ਜਿਹੜੇ ਆਪਣੇ ਇੱਧਰ ਨੂੰ ਘਟਦੇ ਜਾਂਦੇ ਤੇ ਇੱਧਰਲੇ ਇੱਧਰ ਨੂੰ ਹੁੰਦੇ ਜਾਂਦੇ। ਇਸ ਤਰ੍ਹਾਂ ਇਸ ਤਰ੍ਹਾਂ ਆਪਣੇ ਕੁੰਡੇ ਜਿਹੜੇ ਘਟਦੇ ਜਾਂਦੇ ਤੇ ਇੱਕ ਜਿਹੜੀ ਇਸ ਤਰ੍ਹਾਂ ਚੈਨ ਬਣਦੀ ਜਾਂਦੀ ਹੈ। ਬਹੁਤ ਹੀ ਸੌਖਾ ਤਰੀਕਾ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਜੋ ਹੋਰ ਵੀ ਸੋਹਣੇ ਸੋਹਣੇ ਡਿਜ਼ਾਈਨ ਹੈ ਮੈਂ ਤੁਹਾਡੇ ਨਾਲ ਸਾਂਝੇ ਕਰਦੀ ਰਵਾਂ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਤੇ ਜੇਕਰ ਤੁਹਾਨੂੰ ਮੇਰਾ ਇਸ ਤਰ੍ਹਾਂ ਦਾ ਇਹ ਜਿਹੜਾ ਸਮਝਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।